ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 654ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਭਗਤ ਕਬੀਰ ਜੀ ਦੀ ਲਿਖੀ ਹੋਈ ਆਪਾਂ ਪੜ੍ਹਨੀ ਹੈ, ਸਮਝਣੀ ਹੈ। ਇਸ ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਮੂਲ ਦੀ ਗੱਲ ਕਰਦੇ ਪਏ ਨੇ ਕਿ ਮਨੁੱਖ ਨੂੰ ਕਰਨਾ ਕੀ ਚਾਹੀਦਾ ਹੈ ਤੇ ਤੁਲਨਾ ਦੇ ਵਿੱਚ ਦੱਸਦੇ ਨੇ ਕਿ ਮਨੁੱਖ ਕਰ ਕੀ ਰਿਹਾ। ਤੇ ਇਹ ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਅਜੋਕੇ ਸਮੇਂ ਦੀਆਂ ਡਿਸਟਰੈਕਸ਼ਨਾਂ, ਅਜੋਕੇ ਸਮੇਂ ਦੀਆਂ ਚੀਜ਼ਾਂ ਮਨੁੱਖ ਦੇ ਕੋਲ ਨਹੀਂ ਸਨ। ਆਹ ਫੋਨਾਂ ਵਗੈਰਾ ਦੀ ਅਣਹੋਂਦ ਵੇਲੇ ਵੀ ਮਨੁੱਖ ਪਰਮਾਤਮਾ ਤੋਂ ਇੰਨਾ ਟੁੱਟਿਆ ਹੋਇਆ ਸੀ, ਤਾਂ ਹਿਸਾਬ ਲਾਓ ਕਿ ਹੁਣ ਕਿੰਨਾ ਟੁੱਟਿਆ ਹੋਵੇਗਾ। ਆਓ ਵਿਸਥਾਰ ਦੇ ਵਿੱਚ ਸਮਝੀਏ ਭਗਤ ਕਬੀਰ ਜੀ ਦੀ ਬਾਣੀ।
Religion Outlook.
Raag Sorath ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਹਿਲੇ ਜਾਰੇ ਓਹਿਲੇ ਗਾਡੇ, ਤੇਰੀ ਗਤ ਦੁਹੂੰ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚੌ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਭਗਤ ਕਬੀਰ ਜੀ ਕਹਿੰਦੇ, ਮਨ ਰੇ ਸੰਸਾਰ ਅੰਧ ਗਹੇਰਾ। ਕਹਿੰਦੇ ਸੰਸਾਰ ਦੇ ਵਿੱਚ ਇੰਨੀ ਅਗਿਆਨਤਾ ਫੈਲੀ ਹੋਈ ਹੈ, ਮਨੁੱਖ ਪਰਮਾਤਮਾ ਦੇ ਸਿਮਰਨ ਤੋਂ ਇੰਨਾ ਖੁੰਝਿਆ ਹੋਇਆ ਹੈ ਕਿ ਇਹ ਜਗਤ ਇੱਕ ਹਨੇਰਾ ਖਾਤਾ ਬਣਿਆ ਪਿਆ। ਕਿਸੇ ਨੂੰ ਕੁਝ ਨਹੀਂ ਪਤਾ ਉਹ ਕੀ ਕਰੀ ਜਾ ਰਿਹਾ, ਕਿਉਂ ਕਰੀ ਜਾ ਰਿਹਾ। ਜਿਹੜੀ ਗੱਲ ਸਪਸ਼ਟ ਹੈ ਕਿ ਕੋਈ ਵੀ ਸ਼ਾਂਤ ਨਹੀਂ ਹੈ, ਕੋਈ ਵੀ ਖੁਸ਼ ਨਹੀਂ ਹੈ। ਅਗਿਆਨਤਾ ਇੰਨੀ ਫੈਲੀ ਹੈ, ਮਨੁੱਖ ਨੂੰ ਪਤਾ ਹੀ ਨਹੀਂ ਕਿ ਕਿਹੜੀ ਚੀਜ਼ ਨੇ ਉਹਨੂੰ ਸਥਾਈ ਖੁਸ਼ੀ ਦੇਣੀ ਹੈ, ਕਿਹੜੀ ਚੀਜ਼ ਨੇ ਉਹਨੂੰ ਆਨੰਦ ਦੇਣਾ ਹੈ। ਆਪਣੇ ਆਪ ਦਾ ਗਿਆਨ ਹੀ ਨਹੀਂ, ਆਪਣੇ ਆਪ ਦੀ ਸਮਝ ਹੀ ਨਹੀਂ ਮਨੁੱਖ ਨੂੰ। ਤਾਂ ਹੀ ਕਬੀਰ ਸਾਹਿਬ ਨੇ ਇਸ ਜਗਤ ਨੂੰ ਅੰਧ ਗਹੇਰਾ ਆਖਿਆ ਹੈ ਕਿ ਹਨੇਰਾ ਖਾਤਾ ਬਣਿਆ ਪਿਆ। ਜਿਵੇਂ ਹਨੇਰੇ ਦੇ ਵਿੱਚ ਤੁਰੇ ਚੱਲੀਏ, ਇੰਨਾ ਹਨੇਰਾ ਹੋਵੇ ਕਿ ਸਾਨੂੰ ਪਤਾ ਹੀ ਨਾ ਲੱਗੇ ਕਿ ਅਸੀਂ ਕਿਸ ਪਾਸੇ ਜਾ ਰਹੇ ਹਾਂ, ਅੱਗੇ ਕੀ ਹੈ, ਪਿੱਛੇ ਕੀ ਛੱਡ ਆਏ ਹਾਂ। ਇਹ ਜਗਤ ਵੀ ਐਸਾ ਹੀ ਬਣਿਆ ਪਿਆ, ਇੱਕ ਦੂਜੇ ਦੀ ਦੇਖਾ ਦੇਖ ਜ਼ਿੰਦਗੀ ਨੂੰ ਜਿਉਈ ਜਾ ਰਹੇ ਹਾਂ। ਉਹਨੇ ਇਹ ਕਰ ਲਿਆ, ਅਸੀਂ ਵੀ ਇਹ ਕਰ ਲਈਏ। ਇਸ ਗੱਲ ਦਾ ਗਿਆਨ ਹੀ ਨਹੀਂ ਕਿ ਹੋ ਸਕਦਾ ਉਹਨੂੰ ਉਹ ਕਰਕੇ ਖੁਸ਼ੀ ਮਿਲੀ ਹੋਵੇ, ਹੋ ਸਕਦਾ ਜਿੱਦਾਂ ਦੀ ਉਹਦੀ ਸ਼ਖਸੀਅਤ ਹੈ ਉਸ ਹਿਸਾਬ ਦੇ ਨਾਲ ਉਹ ਚੀਜ਼ ਉਹਦੇ ਲਈ ਕਰਨੀ ਬਣਦੀ ਹੋਵੇ, ਪਰ ਜਿੱਦਾਂ ਦੀ ਸਾਡੀ ਸ਼ਖਸੀਅਤ ਹੈ ਉਹ ਕੰਮ ਸਾਡੇ ਲਈ ਨਾ ਬਣਿਆ ਹੋਵੇ। ਸਾਨੂੰ ਭੋਰਾ ਵੀ ਉਹਦੇ ਵਿੱਚੋਂ ਹੋ ਸਕਦਾ ਕਿ ਆਨੰਦ ਨਾ ਆਵੇ, ਪਰ ਅਗਿਆਨਤਾ ਹੈ, ਸਾਨੂੰ ਪਤਾ ਹੀ ਨਹੀਂ, ਆਪਣੇ ਆਪ ਦਾ ਗਿਆਨ ਹੀ ਨਹੀਂ। ਇਸ ਕਰਕੇ ਬਸ ਜਿੱਧਰ ਨੂੰ ਮੂੰਹ ਹੋਇਆ ਉੱਧਰ ਨੂੰ ਅਸੀਂ ਤੁਰ ਪਏ, ਹਨੇਰੇ ਦੇ ਵਿੱਚ ਜ਼ਿੰਦਗੀ ਜਿਉ ਰਹੇ ਹਾਂ। ਮਨ ਰੇ ਸੰਸਾਰ ਅੰਧ ਗਹੇਰਾ, ਚੌ ਦਿਸ ਪਸਰਿਓ ਹੈ ਜਮ ਜੇਵਰਾ। ਚੌਹੀਂ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਲੋਕ ਉਹੀ ਕੰਮ ਕਰ ਰਹੇ ਨੇ ਜਿਹਦੇ ਨਾਲ ਅਗਿਆਨਤਾ ਹੋਰ ਵੱਧਦੀ ਹੈ। ਹੁਣ ਕਿਹੜੇ ਐਸੇ ਕੰਮ ਨੇ? ਭਗਤ ਕਬੀਰ ਜੀ ਕਹਿੰਦੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਹਿੰਦੂ ਲੋਕ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਨੇ। ਜੋ ਮੁਸਲਮਾਨ ਹਨ ਉਹ ਇਹ ਸਮਝ ਕੇ ਕਿ ਰੱਬ ਮੱਕੇ 'ਚ ਵਸਦਾ ਹੈ, ਉਸ ਪਾਸੇ ਨੂੰ ਮੂੰਹ ਕਰਕੇ ਤੇ ਸਿਜਦੇ ਕਰ ਰਹੇ ਨੇ। ਓਇਲੇ ਜਾਰੇ ਓਇਲੇ ਗਾਡੇ, ਇੱਥੇ ਮੁਰਦਿਆਂ ਦੀ ਗੱਲ ਹੋ ਰਹੀ ਹੈ ਕਿ ਜੋ ਹਿੰਦੂ ਨੇ ਉਹ ਆਪਣੇ ਮੁਰਦਿਆਂ ਨੂੰ ਸਾੜਦੇ ਨੇ, ਜੋ ਮੁਸਲਮਾਨ ਨੇ ਉਹ ਮੁਰਦਿਆਂ ਨੂੰ ਧਰਤੀ ਦੇ ਵਿੱਚ ਦਫਨਾਉਂਦੇ ਨੇ। ਦੋਹਾਂ ਦੇ ਆਪੋ ਆਪਣੇ ਵਿਚਾਰ ਨੇ, ਤੱਤ ਦੀ ਗੱਲ ਦੋਹਾਂ ਦੇ ਵਿੱਚੋਂ ਕੋਈ ਨਹੀਂ ਕਰਦਾ, ਪਰ ਆਪਸ ਦੇ ਵਿੱਚ ਝਗੜਦੇ ਰਹਿੰਦੇ ਨੇ ਕਿ ਮੇਰੇ ਵਾਲਾ ਤਰੀਕਾ ਵਧੀਆ ਹੈ। ਜੋ ਤੱਤ ਦੀ ਗੱਲ ਹੈ, ਮੂਲ ਦੀ ਗੱਲ ਹੈ, ਉਹ ਭਗਤ ਕਬੀਰ ਜੀ ਅੱਗੇ ਚੱਲ ਕੇ ਸਾਨੂੰ ਦੱਸਣਗੇ। ਤੇਰੀ ਗਤ ਦੋਹੋਂ ਨਾ ਪਾਈ, ਕਿ ਹੇ ਪ੍ਰਮਾਤਮਾ ਤੇਰੀ ਸਮਝ ਇਹਨਾਂ ਦੋਹਾਂ ਚੋਂ ਕਿਸੇ ਨੂੰ ਵੀ ਨਹੀਂ ਆਈ ਕਿ ਤੂੰ ਕਿਹੋ ਜਿਹਾ। ਕਬਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹੇ ਨਾ ਪਾਈ। ਵਿਦਵਾਨ ਕਵੀ ਲੋਕ ਆਪੋ ਆਪਣੀ ਕਾਵ ਰਚਨਾ ਪੜ੍ਹਨ ਦੇ ਵਿੱਚ ਮਸਤ ਨੇ, ਭਾਵ ਕਿ ਵਿੱਦਿਆ ਦੇ ਮਾਣ ਵਿੱਚ ਮਸਤ ਨੇ। ਉਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਗਿਆਨਵਾਨ ਹਾਂ, ਦੁਨੀਆ ਦਾ ਸਾਰਾ ਗਿਆਨ ਸਾਡੇ ਕੋਲ ਹੀ ਹੈ। ਕਾਪੜੀ ਆਦਿਕ ਸਾਧੂ ਕੇਦਾਰਨਾਥ ਆਦਿਕ ਤੀਰਥਾਂ ਤੇ ਜਾ ਜਾ ਕੇ ਜੀਵਨ ਵਿਅਰਥ ਗਵਾਉਂਦੇ ਨੇ। ਜੋਗੀ ਲੋਕ ਜਟਾਂ ਰੱਖ ਰੱਖ ਕੇ ਸਮਝਦੇ ਨੇ ਕਿ ਇਹੀ ਰਾਹ ਠੀਕ ਹੈ, ਪਰ ਹੇ ਪ੍ਰਭੂ ਤੇਰੇ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਾ ਪਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ।
ਰਾਜੇ ਧਨ ਜੋੜ ਜੋੜ ਕੇ ਉਮਰ ਗਵਾ ਗਏ। ਉਹਨਾਂ ਨੇ ਸੋਨੇ ਆਦਿਕ ਦੇ ਢੇਰ ਧਰਤੀ 'ਚ ਦੱਬ ਰੱਖੇ। ਪੰਡਤ ਲੋਕ ਵੇਦ ਪਾਠੀ ਹੋਣ ਦੇ ਹੰਕਾਰ 'ਚ ਹੀ ਖਪਦੇ ਰਹੇ ਤੇ ਇਸਤਰੀਆਂ ਸ਼ੀਸ਼ੇ ਵਿੱਚ ਆਪਣੇ ਰੂਪ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ ਹਨ। ਹੁਣ ਇਹਨਾਂ ਪੰਕਤੀਆਂ ਦੇ ਵਿੱਚੋਂ ਅਸੀਂ ਕੀ ਯਾਦ ਰੱਖੀਏ ਕਿ ਪਰਮਾਤਮਾ ਨੂੰ ਸਮਝਣ ਦੀ ਖਾਤਰ ਮਨੁੱਖ ਨੇ ਇਹ ਅਨੇਕਾਂ ਪ੍ਰਕਾਰ ਦੇ ਦੁਨਿਆਵੀ ਕੰਮ, ਦੁਨਿਆਵੀ ਪ੍ਰਕਿਰਿਆਵਾਂ ਬਣਾ ਰੱਖੀਆਂ ਨੇ। ਭਾਵੇਂ ਉਹ ਬੁੱਤ ਪੂਜਾ ਹੋਵੇ, ਸਜਦਾ ਕਰਨਾ ਹੋਵੇ, ਤੀਰਥਾਂ ਤੇ ਜਾਣਾ ਹੋਵੇ, ਜਟਾਂ ਰੱਖ ਲੈਣੀਆਂ ਹੋਵਣ। ਇੱਕ ਕੈਟਾਗਰੀ ਤੇ ਇਹਨਾਂ ਮਨੁੱਖਾਂ ਦੀ ਆ ਗਈ ਜਿਨ੍ਹਾਂ ਨੂੰ ਲੱਗਦਾ ਕਿ ਇਹ ਸਭ ਕੁਝ ਕਰਨ ਦੇ ਨਾਲ ਹੀ ਪ੍ਰਮਾਤਮਾ ਪ੍ਰਸੰਨ ਹੁੰਦਾ, ਇਹ ਸਭ ਕੁਝ ਕਰਨ ਦੇ ਨਾਲ ਹੀ ਪ੍ਰਮਾਤਮਾ ਸਾਨੂੰ ਉਹ ਦਿੰਦਾ ਜੋ ਅਸੀਂ ਉਹਦੇ ਤੋਂ ਮੰਗਦੇ ਹਾਂ। ਦੂਜੀ ਕੈਟਾਗਰੀ ਉਹਨਾਂ ਲੋਕਾਂ ਦੀ ਆ ਗਈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਖੁਸ਼ ਅਸਲ ਦੇ ਵਿੱਚ ਹੋਣਾ ਕਿਵੇਂ ਆ, ਆਨੰਦਿਤ ਕਿਵੇਂ ਹੋਣਾ। ਉਹ ਲੋਕ ਨੇ ਜਿਹੜੇ ਜਾਂ ਤਾਂ ਧਨ ਹੀ ਇਕੱਠਾ ਕਰੀ ਜਾ ਰਹੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਪੈਸੇ ਦੇ ਵਿੱਚੋਂ ਹੀ ਖੁਸ਼ੀ ਮਿਲਣੀ ਆ, ਆਨੰਦ ਮਿਲਣਾ ਹੈ, ਜਾਂ ਭਗਤ ਜੀ ਨੇ ਇਸਤਰੀਆਂ ਦੀ ਗੱਲ ਕੀਤੀ ਹੈ ਕਿ ਉਹ ਆਪਣੇ ਆਪ ਨੂੰ ਵੇਖ ਕੇ ਹੀ ਖੁਸ਼ੀ ਦਾ ਅਹਿਸਾਸ ਕਰੀ ਜਾਂਦੀਆਂ ਨੇ। ਪਰ ਅਸਲ ਗੱਲ ਕਿਹੜੀ ਹੈ, ਆਪਾਂ ਅਗਲੀਆਂ ਪੰਕਤੀਆਂ 'ਚ ਜਾਣਦੇ ਹਾਂ। ਰਾਮ ਨਾਮ ਬਿਨ ਸਭੈ ਵਿਗੁਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਕਬੀਰ ਸਾਹਿਬ ਕਹਿੰਦੇ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਵੋ, ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਖੁਆਰ ਹੋ ਰਹੇ ਨੇ। ਖੁਆਰ ਕਿਉਂ ਹੋ ਰਹੇ ਹੈ? ਕਿਉਂਕਿ ਇਹ ਦੋਨੇ ਹੀ ਕੈਟਾਗਰੀਆਂ ਦੇ ਮਨੁੱਖਾਂ ਦੀ ਜਿਹੜੀ ਆਪਾਂ ਗੱਲ ਕੀਤੀ, ਖੁਸ਼ ਦੋਨਾਂ ਚੋਂ ਕੋਈ ਵੀ ਨਹੀਂ, ਆਨੰਦਿਤ ਦੋਹਾਂ ਦੇ ਵਿੱਚੋਂ ਕੋਈ ਵੀ ਨਹੀਂ। ਇਹ ਦੋਹੇ ਹੀ ਪ੍ਰਕਾਰ ਦੇ ਮਨੁੱਖ ਜੋ ਕਰ ਰਹੇ ਨੇ ਉਹ ਇੱਕ ਮਕਸਦ ਨੂੰ ਲੈ ਕੇ ਕਰ ਰਹੇ ਨੇ ਕਿ ਜੇ ਅਜਿਹਾ ਕਰਾਂਗੇ ਤਾਂ ਪ੍ਰਸੰਨਤਾ ਮਿਲੇਗੀ, ਪਰ ਇਹ ਕਰੀ ਜਾ ਰਹੇ ਨੇ, ਪ੍ਰਸੰਨਤਾ ਮਿਲ ਨਹੀਂ ਰਹੀ। ਇਸੇ ਲਈ ਕਬੀਰ ਸਾਹਿਬ ਕਹਿੰਦੇ ਕਿ ਖੁਆਰ ਹੋ ਰਹੇ। ਕਬੀਰ ਸਿੱਖਿਆ ਦੀ ਗੱਲ ਆਖਦਾ ਹੈ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਜੀਵਨ ਦੀ ਸਹੀ ਸੂਝ ਨਹੀਂ ਪੈਂਦੀ। ਜਿੰਨਾ ਚਿਰ ਮਨੁੱਖ ਆਪਣੇ ਜਿਹੜਾ ਅੰਦਰ ਵਸਦਾ ਪਰਮਾਤਮਾ ਉਹਦੇ ਨਾਲ ਲਿਵ ਨਹੀਂ ਨਾ ਜੋੜਦਾ, ਓਨਾ ਚਿਰ ਉਹਨੂੰ ਇਸ ਗੱਲ ਦੀ ਸਮਝ ਨਹੀਂ ਪੈ ਸਕਦੀ ਕਿ ਉਹਦਾ ਆਪਣਾ ਮਨ, ਉਹਦਾ ਆਪਣਾ ਸਰੀਰ ਕਿਵੇਂ ਚੱਲਦਾ, ਕਿਹੜੀ ਚੀਜ਼ ਉਹਨੂੰ ਭਾਉਂਦੀ ਹੈ, ਕਿਹੜੀ ਨਹੀਂ ਭਾਉਂਦੀ।
ਕਿਹੜੀ ਚੀਜ਼ ਉਹਨੂੰ ਸਥਾਈ ਆਨੰਦ ਪ੍ਰਦਾਨ ਕਰਦੀ ਹੈ, ਕਿਹੜੀ ਨਹੀਂ ਕਰਦੀ। ਜਦ ਤੱਕ ਉਹ ਅੰਦਰ ਬੈਠੇ ਦੇ ਨਾਲ ਅਸੀਂ ਨਹੀਂ ਜੁੜਦੇ, ਇਸ ਗੱਲ ਦਾ ਗਿਆਨ ਸਾਨੂੰ ਨਹੀਂ ਹੁੰਦਾ ਤੇ ਅਗਿਆਨਤਾ ਦੇ ਹਨੇਰੇ 'ਚ ਅਸੀਂ ਖਪਦੇ ਰਹਿੰਦੇ ਹਾਂ। ਜਬ ਜਰੀਐ ਤਬ ਹੋਏ ਭਸਮ ਤਨ ਰਹੈ ਕਿਰਮ ਦਲ ਖਾਈ। ਕਾਚੀ ਗਾਗਰ ਨੀਰ ਪਰਤ ਹੈ, ਏਆ ਤਨ ਕੀ ਇਹ ਬਡਾਈ। ਮਰਨ ਪਿੱਛੋਂ ਜੇ ਸਰੀਰ ਚਿਖਾ ਦੇ ਵਿੱਚ ਸਾੜਿਆ ਜਾਏ ਤਾਂ ਸੁਆਹ ਹੋ ਜਾਂਦਾ ਹੈ, ਕਬਰ ਦੇ ਵਿੱਚ ਦਫਨਾ ਦਿੱਤਾ ਜਾਵੇ ਤਾਂ ਕੀੜਿਆਂ ਦਾ ਦਲ ਇਹਨੂੰ ਖਾ ਜਾਂਦਾ। ਪਰ ਇਹ ਫਰਕ ਨਹੀਂ ਪੈਂਦਾ ਕਿ ਤੁਸੀਂ ਸਾੜੇ ਗਏ ਜਾਂ ਦਫਨਾਏ ਗਏ। ਜੋ ਮਹੱਤਵਪੂਰਨ ਗੱਲ ਹੈ ਉਹ ਇਹ ਹੈ ਕਿ ਜਿਵੇਂ ਕੱਚੇ ਘੜੇ ਦੇ ਵਿੱਚ ਪਾਣੀ ਪਾ ਦਿੱਤਾ ਜਾਵੇ ਤੇ ਹੌਲੀ-ਹੌਲੀ ਉਹ ਪਾਣੀ ਜਿਹੜਾ ਕੱਚੇ ਘੜੇ ਨੂੰ ਖੋਰ ਦਿੰਦਾ ਤੇ ਉਹਦੇ ਚੋਂ ਬਾਹਰ ਨਿਕਲ ਜਾਂਦਾ, ਉਸੇ ਤਰ੍ਹਾਂ ਹੀ ਸਰੀਰ ਦੇ ਵਿੱਚ ਆਤਮਾ ਦਾ ਵਾਸ ਹੈ। ਸਰੀਰ ਕੱਚਾ ਘੜਾ, ਆਤਮਾ ਦੀ ਇੱਕ ਖਾਸ ਉਮਰ ਹੈ, ਹਰ ਇਨਸਾਨ ਦੀ ਇੱਕ ਖਾਸ ਉਮਰ ਹੈ। ਜਿਵੇਂ ਜਿਵੇਂ ਉਹ ਉਮਰ ਬੀਤਦੀ ਜਾਂਦੀ ਹੈ, ਜਿਵੇਂ ਪਾਣੀ ਕੱਚੇ ਘੜੇ ਨੂੰ ਖੋਰਦਾ ਹੈ, ਉਵੇਂ ਸਾਡਾ ਸਰੀਰ ਖੁਰਦਾ ਜਾਂਦਾ ਹੈ। ਆਖਰ ਇੱਕ ਦਿਨ ਇੰਨਾ ਕੁ ਖੁਰ ਜਾਂਦਾ ਹੈ ਕਿ ਉਹ ਆਤਮਾ ਸਰੀਰ ਦੇ ਵਿੱਚੋਂ ਉਡਾਰੀ ਮਾਰ ਜਾਂਦੀ ਹੈ। ਜੋ ਇਨਸਾਨ ਸੀ, ਜਿਹਨੂੰ ਅਸੀਂ ਨਾਮ ਲੈ ਕੇ ਪੁਕਾਰਦੇ ਸੀ ਤੇ ਉਹ ਅੱਗਿਓਂ ਬੋਲਦਾ ਸੀ, ਉਹ ਉਸ ਵਕਤ ਖਤਮ ਹੋ ਜਾਂਦਾ ਹੈ। ਇਕੱਲਾ ਬੁੱਤ ਸਰੀਰ ਬਚ ਜਾਂਦਾ ਹੈ। ਉਹਨੂੰ ਭਾਵੇਂ ਤੁਸੀਂ ਦੱਬ ਦਿਓ ਤੇ ਭਾਵੇਂ ਤੁਸੀਂ ਸਾੜ ਦਿਓ, ਕੋਈ ਮਾਇਨੇ ਨਹੀਂ ਰੱਖਦੀ ਗੱਲ। ਮਹੱਤਵਪੂਰਨ ਗੱਲ ਇਹ ਹੈ ਕਿ ਮੌਤ ਹੋ ਜਾਂਦੀ ਹੈ ਤੇ ਇਸ ਸਰੀਰ ਦਾ ਬਸ ਇੰਨਾ ਕੁ ਹੀ ਮਾਣ ਹੈ ਜਿੰਨਾ ਕੁ ਕੱਚੇ ਘੜੇ ਦਾ ਹੁੰਦਾ, ਕਿ ਇਹਦੀ ਮਨਿਆਦ ਹੈ, ਉਹ ਮਨਿਆਦ ਇੱਕ ਦਿਨ ਮੁੱਕ ਜਾਂਦੀ ਹੈ ਤੇ ਇਹ ਸਰੀਰ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਬੀਰ ਸਾਹਿਬ ਅਗਲੀਆਂ ਪੰਕਤੀਆਂ ਦੇ ਵਿੱਚ ਮਨੁੱਖ ਨੂੰ ਇੱਕ ਮਿਹਣਾ ਜਿਹਾ ਮਾਰਦੇ ਨੇ, ਕਹਿੰਦੇ ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਜਬ 10 ਮਾਸ ਉਰਦ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਰਹਾਉ। ਕਹਿੰਦੇ ਜਦੋਂ ਇਸ ਸਰੀਰ ਦਾ ਮਾਣ ਹੀ ਇੰਨਾ ਕੁ ਹੈ, ਤੂੰ ਕਿਸ ਗੱਲ ਦੇ ਹੰਕਾਰ 'ਚ ਆਫਰਿਆ ਫਿਰਦਾ, ਤੈਨੂੰ ਉਹ ਸਮਾਂ ਭੁੱਲ ਗਿਆ ਜਦੋਂ 10 ਮਹੀਨੇ ਤੂੰ ਮਾਂ ਦੇ ਪੇਟ ਵਿੱਚ ਉਲਟਾ ਟਿਕਿਆ ਰਿਹਾ ਸੀ। ਜਿਉ ਮਧ ਮਾਖੀ ਤਿਉ ਸਠੋਰ ਰਸ ਜੋਰ ਜੋਰ ਤਨ ਕੀਆ, ਮਰਤੀ ਬਾਰ ਲੇਹੋ ਲੇਹੋ ਕਰੀਐ, ਭੂਤ ਰਹਿਨ ਕਿਉ ਦੀਆ।
ਜਿਵੇਂ ਮਧੂ ਮੱਖੀ ਫੁੱਲਾਂ ਦੇ ਰਸ ਦਾ ਕਿਨਕਾ ਕਿਨਕਾ ਜੋੜ ਕੇ ਸ਼ਹਿਦ ਇਕੱਠਾ ਕਰਦੀ ਹੈ, ਉਸੇ ਤਰ੍ਹਾਂ ਮੂਰਖ ਬੰਦਾ ਸਰਫੇ ਕਰ ਕਰਕੇ ਧਨ ਜੋੜਦਾ ਹੈ ਤੇ ਆਖਰ ਉਹ ਧਨ ਬੇਗਾਨਾ ਹੋ ਜਾਂਦਾ ਹੈ। ਮੌਤ ਆਈ ਤੇ ਸਾਰੇ ਕਹਿੰਦੇ ਨੇ ਕਿ ਇਹਨੂੰ ਲੈ ਚੱਲੋ, ਇਹ ਹੁਣ ਬੀਤ ਚੁੱਕਿਆ, ਬਹੁਤਾ ਚਿਰ ਘਰ ਰੱਖਣ ਦਾ ਕੋਈ ਲਾਭ ਨਹੀਂ। ਮਿੰਟੋ ਮਿੰਟੀ ਚੁੱਕ ਕੇ ਤੇ ਜਾਂ ਸਾੜ ਦਿੰਦੇ ਨੇ ਜਾਂ ਦਫਨਾ ਦਿੰਦੇ ਨੇ।
ਦੇਹੁਰੀ ਲੋ ਬਰੀ ਨਾਰ ਸੰਗ, ਭਈ ਆਗੈ ਸੱਜਣ ਸੁਹੇਲਾ। ਮਰਕਟ ਲੋ ਸਭ ਲੋਗ ਕੁਟੰਬ, ਭਇਓ ਆਗੈ ਹੰਸ ਅਕੇਲਾ।
ਘਰ ਦੀ ਬਾਹਰਲੀ ਦਹਿਲੀਜ਼ ਤੱਕ ਵਹੁਟੀ ਮੁਰਦੇ ਦੇ ਨਾਲ ਜਾਂਦੀ ਹੈ, ਉਸ ਤੋਂ ਅੱਗੇ ਸੱਜਣ ਮਿੱਤਰ ਚੁੱਕ ਲੈਂਦੇ ਨੇ ਤੇ ਮਸਾਣਾ ਤੱਕ ਸਿਰਫ ਪਰਿਵਾਰ ਦੇ ਬੰਦੇ ਤੇ ਹੋਰ ਲੋਕ ਜਾਂਦੇ ਨੇ। ਜਦੋਂ ਆਤਮਾ ਸਰੀਰ ਦੇ ਵਿੱਚੋਂ ਨਿਕਲ ਗਈ ਤਾਂ ਸਾਰੀ ਜ਼ਿੰਦਗੀ ਜੋ ਕੁਝ ਤੁਸੀਂ ਜੋੜਿਆ ਸੀ, ਭਾਵੇਂ ਉਹ ਪੈਸਾ ਸੀ, ਜਾਇਦਾਦ ਸੀ ਤੇ ਭਾਵੇਂ ਲੋਕ ਸੀ, ਇਹ ਕਹਿ ਲਓ ਕਿ ਵਧੇਰੇ ਚੀਜ਼ਾਂ ਤੇ ਉਸ ਪਲ ਹੀ ਛੁੱਟ ਜਾਂਦੀਆਂ ਨੇ, ਸਾਥ ਛੱਡ ਜਾਂਦੀਆਂ ਤੁਹਾਡਾ। ਚਲੋ ਹੁਣ ਸਮਾਂ ਬਦਲ ਗਿਆ, ਹੁਣ ਔਰਤਾਂ ਵੀ ਮਸਾਣਾ ਤੱਕ, ਸਿਵਿਆਂ ਤੱਕ ਮੁਰਦਿਆਂ ਦੇ ਨਾਲ ਜਾਂਦੀਆਂ ਨੇ, ਪਰ ਕੋਈ ਸਮਾਂ ਸੀ, ਸਾਡੇ ਆਪਣੇ ਅੱਖੀਂ ਦੇਖਣ ਦੀ ਗੱਲ ਹੈ ਕਿ ਔਰਤਾਂ ਨੂੰ ਘਰ ਹੀ ਛੱਡ ਦਿੱਤਾ ਜਾਂਦਾ ਸੀ ਤੇ ਸਿਰਫ ਬੰਦੇ ਬੰਦੇ ਜਾ ਕੇ ਮੁਰਦੇ ਨੂੰ ਸਾੜ ਆਉਂਦੇ ਸਨ ਜਾਂ ਦਫਨਾ ਆਉਂਦੇ ਸਨ। ਉਹਨਾਂ ਸਮਿਆਂ ਦੇ ਅਨੁਸਾਰ ਕਬੀਰ ਜੀ ਗੱਲ ਕਰਦੇ ਨੇ ਕਿ ਬਹੁਤਾ ਕੁਝ ਤੇ ਤੁਹਾਡਾ ਉਸ ਵਕਤ ਹੀ ਛੁੱਟ ਗਿਆ ਜਦੋਂ ਤੁਹਾਡੇ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ। ਤੁਹਾਡੀ ਵਹੁਟੀ ਘਰ ਦੀ ਦਹਿਲੀਜ਼ ਤੱਕ ਤੁਹਾਡੇ ਨਾਲ ਜਾਂਦੀ ਹੈ ਤੇ ਉਹ ਵੀ ਤੁਹਾਡਾ ਸਾਥ ਛੱਡ ਜਾਂਦੀ ਹੈ। ਵਧੇਰੇ ਸੱਜਣ ਮਿੱਤਰ ਮਸਾਣਾ ਦੇ ਦਰਵਾਜ਼ੇ ਤੱਕ ਤੁਹਾਡੇ ਨਾਲ ਜਾਂਦੇ ਨੇ ਤੇ ਸਾਥ ਛੱਡ ਜਾਂਦੇ ਹੈ। ਪਰਿਵਾਰ ਦੇ ਮੈਂਬਰ ਤੁਹਾਡੀ ਚਿਖਾ ਤੱਕ ਜਾਂ ਕਬਰ ਤੱਕ ਤੁਹਾਡੇ ਨਾਲ ਜਾਂਦੇ ਹੈ, ਪਰ ਉਦੋਂ ਗਾਂਹ ਦਾ ਜਿਹੜਾ ਸਫ਼ਰ ਹੈ ਪਰਲੋਕ ਤੱਕ ਦਾ, ਉਹ ਤੁਹਾਨੂੰ ਇਕੱਲਿਆਂ ਨੂੰ ਹੀ ਤੈਅ ਕਰਨਾ ਪੈਂਦਾ ਹੈ। ਆਗੈ ਹੰਸ ਅਕੇਲਾ।
ਕਹਿਤ ਕਬੀਰ ਸੁਨੋ ਰੇ ਪ੍ਰਾਣੀ, ਪਰੇ ਕਾਲ ਗ੍ਰਸ ਕੂਆ। ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਣੀ ਭ੍ਰਮ ਸੂਆ।
ਕਬੀਰ ਆਖਦਾ, ਹੇ ਬੰਦੇ ਸੁਣ, ਤੂੰ ਉਸ ਖੂਹ ਵਿੱਚ ਡਿੱਗਾ ਪਿਆ ਹੈ ਜਿਸ ਨੂੰ ਮੌਤ ਨੇ ਘੇਰਿਆ ਹੋਇਆ, ਭਾਵ ਕਿ ਜ਼ਿੰਦਗੀ ਤੈਨੂੰ ਮਿਲੀ ਹੋਈ ਹੈ ਪਰ ਮੌਤ ਨਿਸ਼ਚਿਤ ਹੈ। ਤੂੰ ਆਪਣੇ ਆਪ ਨੂੰ ਮਾਇਆ ਦੇ ਨਾਲ ਬੰਨ੍ਹ ਰੱਖਿਆ ਜਿਹਨੇ ਸਾਥ ਨਹੀਂ ਨਿਭਾਉਣਾ।
ਜਿਵੇਂ ਤੋਤਾ ਮੌਤ ਦੇ ਡਰ ਤੋਂ ਆਪਣੇ ਆਪ ਨੂੰ ਨਲਣੀ ਦੇ ਨਾਲ ਚੰਬੋੜ ਰੱਖਦਾ ਹੈ ਤੇ ਆਖਰ ਉਹ ਨਲਣੀ ਦੇ ਨਾਲ ਚੁੰਬੜਨਾ ਹੀ ਉਹਦੀ ਫਾਹੀ ਦਾ ਕਾਰਨ ਬਣਦਾ ਹੈ, ਉਸੇ ਤਰ੍ਹਾਂ ਤੂੰ ਆਪਣੇ ਆਪ ਨੂੰ ਮਾਇਆ ਦੇ ਨਾਲ ਇੰਨਾ ਚੰਬੋੜ ਰੱਖਿਆ ਹੈ ਕਿ ਤੇਰੀ ਆਤਮਿਕ ਮੌਤ ਆ ਚੁੱਕੀ ਹੈ, ਸ਼ਾਂਤੀ ਤੇਰੇ ਅੰਦਰੋਂ ਭੰਗ ਹੋ ਗਈ ਹੈ, ਆਨੰਦ ਤੇਰੇ ਨੇੜੇ ਤੇੜੇ ਵੀ ਨਹੀਂ ਹੈ।
ਵੇਦ ਪੁਰਾਨ ਸਭੈ ਮਤ ਸੁਨ ਕੈ, ਕਰੀ ਕਰਮ ਕੀ ਆਸਾ। ਕਾਲ ਗ੍ਰਸਤ ਸਭ ਲੋਕ ਸਿਆਣੇ, ਉਠ ਪੰਡਤ ਪੈ ਚੱਲੇ ਨਿਰਾਸ਼ਾ।
ਜਿਨ੍ਹਾਂ ਸਿਆਣੇ ਬੰਦਿਆਂ ਨੇ ਵੇਦ ਪੁਰਾਣ ਆਦਿਕਾਂ ਦੇ ਸਾਰੇ ਮਤ ਸੁਣ ਕੇ ਪਰ ਕਰਮ ਕਾਂਡ ਦੀ ਹੀ ਆਸ ਰੱਖੀ, ਉਹ ਸਾਰੇ ਹੀ ਆਤਮਿਕ ਮੌਤ ਦੇ ਵਿੱਚ ਗ੍ਰਸੇ ਰਹੇ। ਤੇ ਇਹ ਗੱਲ ਜਿੰਨੀ ਵੇਦ ਪੁਰਾਣ ਪੜ੍ਹਨ ਵਾਲਿਆਂ ਤੇ ਲਾਗੂ ਹੁੰਦੀ ਸੀ ਜਾਂ ਹੈ, ਉਨੀ ਹੀ ਗੁਰਬਾਣੀ ਨੂੰ ਪੜ੍ਹਨ ਵਾਲਿਆਂ ਤੇ ਵੀ ਲਾਗੂ ਹੁੰਦੀ ਹੈ। ਜੇਕਰ ਤੁਸੀਂ ਗੁਰਬਾਣੀ ਨੂੰ ਸਿਰਫ ਇਸ ਕਾਰਨ ਪੜ੍ਹ ਰਹੇ ਹੋ ਕਿ ਸ਼ਾਇਦ ਨਿਯਮਤ ਤੌਰ ਤੇ ਗੁਰਬਾਣੀ ਪੜ੍ਹਨ ਦੇ ਨਾਲ ਤੁਹਾਡੇ ਕੰਮ ਹੀ ਸਵਰ ਜਾਣਗੇ, ਜੇਕਰ ਤੁਸੀਂ ਕਿਸੇ ਨਾ ਕਿਸੇ ਆਸ ਨੂੰ ਮਨ ਵਿੱਚ ਰੱਖ ਕੇ ਗੁਰਬਾਣੀ ਨੂੰ ਪੜ੍ਹਦੇ ਹੋ ਤਾਂ ਇਹਦਾ ਕੋਈ ਲਾਭ ਨਹੀਂ, ਤੁਸੀਂ ਆਤਮਿਕ ਮੌਤ ਦੇ ਵਿੱਚ ਗ੍ਰਸੇ ਹੋਏ। ਪੰਡਤ ਲੋਕ ਵੀ ਆਸ ਪੂਰੀ ਹੋਣ ਤੋਂ ਬਿਨਾਂ ਹੀ ਉੱਠ ਕੇ ਚਲੇ ਗਏ ਤੇ ਤੁਹਾਡੇ ਨਾਲ ਵੀ ਇੰਜ ਹੀ ਹੋ ਜਾਏਗਾ। ਸੋ ਗੁਰਬਾਣੀ ਨੂੰ ਪੜ੍ਹੀਏ ਤਾਂ ਸਿਰਫ ਇਸ ਕਰਕੇ ਕਿ ਗੁਰਬਾਣੀ ਸਾਨੂੰ ਆਪਣੇ ਆਪ ਦੇ ਨਾਲ ਜੁੜਨ ਦਾ ਮੌਕਾ ਦਿੰਦੀ ਹੈ, ਸਾਡੇ ਅੰਦਰ ਜਿਹੜਾ ਪ੍ਰਮਾਤਮਾ ਵਸਦਾ ਹੈ ਉਹਨੂੰ ਸਮਝਣ ਦਾ ਮੌਕਾ ਦਿੰਦੀ ਹੈ ਤੇ ਉਹਦੇ ਨਾਲ ਇੱਕ ਸਾਂਝ ਪਾਉਣ ਦਾ ਮੌਕਾ ਦਿੰਦੀ ਹੈ। ਇਸ ਕਰਕੇ ਨਾ ਗੁਰਬਾਣੀ ਨੂੰ ਪੜ੍ਹੀਏ ਕਿ ਸ਼ਾਇਦ ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਕਾਰੋਬਾਰਾਂ 'ਚ ਤਰੱਕੀਆਂ ਹੋ ਜਾਣਗੀਆਂ ਜਾਂ ਸਾਡੀਆਂ ਸਿਹਤਾਂ ਚੰਗੀਆਂ ਹੋ ਜਾਣਗੀਆਂ। ਕਿਸੇ ਵੀ ਪ੍ਰਕਾਰ ਦੀ ਦੁਨਿਆਵੀ ਆਸ ਨੂੰ ਮਨ ਵਿੱਚ ਰੱਖ ਕੇ ਗੁਰਬਾਣੀ ਨਾ ਪੜ੍ਹੀਏ, ਪਾਠ ਨਾ ਕਰੀਏ। ਪਾਠ ਕਰਨਾ ਹੈ ਤੇ ਸਿਰਫ ਇਸੇ ਕਰਕੇ ਕਿ ਪ੍ਰਮਾਤਮਾ ਦੇ ਨਾਲ ਸਾਂਝ ਪਾਉਣ ਦਾ ਇੱਕ ਸਾਨੂੰ ਮੌਕਾ ਮਿਲਦਾ ਹੈ।
ਮਨ ਰੇ ਸਰਿਓ ਨਾ ਏਕੈ ਕਾਜਾ, ਭਜਿਓ ਨਾ ਰਘੁਪਤ ਰਾਜਾ।
ਰਹਾਉ। ਹੇ ਮਨ, ਤੂੰ ਪ੍ਰਕਾਸ਼ ਰੂਪ ਪ੍ਰਮਾਤਮਾ ਦਾ ਭਜਨ ਨਹੀਂ ਕੀਤਾ, ਭਜਿਓ ਨਾ ਰਘੁਪਤ ਰਾਜਾ, ਮਨ ਰੇ ਸਰਿਓ ਨਾ ਏਕੈ ਕਾਜਾ। ਇੱਕ ਕੰਮ ਸੀ ਤੇਰੇ ਕਰਨ ਯੋਗ, ਤੇਰੇ ਤੋਂ ਉਹ ਵੀ ਨਹੀਂ ਹੋ ਸਕਿਆ।
ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸ਼ਬਦੀ ਮੋਨੀ, ਜਮ ਕੇ ਪਟੈ ਲਖਾਇਆ।
ਕਈ ਲੋਕਾਂ ਨੇ ਜੰਗਲਾਂ ਦੇ ਵਿੱਚ ਜਾ ਕੇ ਜੋਗ ਸਾਧੇ, ਤਪ ਕੀਤੇ, ਗਾਜਰ ਮੂਲੀ ਆਦਿਕ ਖਾ ਕੇ ਗੁਜ਼ਾਰਾ ਕੀਤਾ। ਜੋਗੀ ਕਰਮਕਾਂਡੀ, ਅਲੱਖ ਆਖਣ ਵਾਲੇ ਜੋਗੀ, ਮੌਨ ਧਾਰੀ, ਇਹ ਸਾਰੇ ਹੀ ਜਮ ਦੇ ਲੇਖੇ 'ਚ ਲਿਖੇ ਗਏ। ਭਾਵ ਕਿ ਇੰਨੇ ਕਰਮ ਕਾਂਡ ਜੋ ਇਹਨਾਂ ਨੇ ਕੀਤੇ, ਉਹਨਾਂ ਦਾ ਵੀ ਲਾਭ ਨਹੀਂ ਹੋਇਆ, ਮੌਤ ਆਖਰ ਇਹਨਾਂ ਨੂੰ ਵੀ ਆ ਹੀ ਗਈ।
ਭਗਤ ਨਾਰਦੀ ਹਿਰਦੈ ਨ ਆਈ, ਕਾਸ਼ ਕੂਸ਼ ਤਨ ਦੀਨਾ। ਰਾਗ ਰਾਗਣੀ ਡਿੰਬ ਹੋਏ ਬੈਠਾ, ਉਨ ਹਰ ਪਹਿ ਕਿਆ ਲੀਨਾ।
ਜਿਸ ਮਨੁੱਖ ਨੇ ਸਰੀਰ ਉੱਤੇ ਧਾਰਮਿਕ ਚਿੰਨ੍ਹ ਚੱਕਰ ਆਦਿਕ ਲਾ ਲਏ ਹਨ, ਪਰ ਹਿਰਦੇ ਵਿੱਚ ਉਸ ਪਰਮਾਤਮਾ ਦੀ ਪ੍ਰੇਮਾ ਭਗਤੀ ਪੈਦਾ ਨਹੀਂ ਹੋਈ। ਜਿਹੜਾ ਮਨੁੱਖ ਰਾਗ ਰਾਗਣੀਆਂ ਤਾਂ ਗਾਉਂਦਾ ਹੈ, ਪਰ ਨਿਰਾ ਪਖੰਡ ਮੂਰਤੀ ਹੀ ਬਣ ਬੈਠਾ ਹੈ, ਅਜਿਹੇ ਮਨੁੱਖ ਨੂੰ ਪਰਮਾਤਮਾ ਪਾਸੋਂ ਕੁਝ ਨਹੀਂ ਮਿਲਦਾ। ਉਨ ਹਰ ਪਹਿ ਕਿਆ ਲੀਨਾ।
ਪਰਿਓ ਕਾਲ ਸਭੈ ਜਗ ਉਪਰ, ਮਾਹਿ ਲਿਖੇ ਭ੍ਰਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ।
ਸਾਰੇ ਜਗਤ ਉੱਤੇ ਕਾਲ ਦਾ ਸਹਿਮ ਪਿਆ ਹੋਇਆ ਹੈ। ਭਰਮੀ ਗਿਆਨੀ ਵੀ ਉਸੇ ਹੀ ਲੇਖੇ 'ਚ ਲਿਖੇ ਗਏ, ਭਾਵ ਕਿ ਮੌਤ ਉਹਨਾਂ ਦੇ ਵੀ ਲੇਖੇ 'ਚ ਲਿਖੀ ਹੋਈ ਹੈ। ਗਿਆਨੀ ਹੋਣ ਦੇ ਬਾਵਜੂਦ ਮੌਤ ਦੇ ਸਹਿਮ ਦੇ ਵਿੱਚ ਹੀ ਰਹੇ। ਹੇ ਕਬੀਰ, ਆਖ ਜਿਨ੍ਹਾਂ ਮਨੁੱਖਾਂ ਨੇ ਪ੍ਰੇਮਾ ਭਗਤੀ ਕਰਨੀ ਸਮਝ ਲਈ ਹੈ, ਉਹ ਮੌਤ ਦੇ ਸਹਿਮ ਤੋਂ ਆਜ਼ਾਦ ਹੋ ਗਏ ਹਨ। ਖਾਲਸੇ ਸ਼ਬਦ ਦਾ ਅਰਥ ਇਹਨਾਂ ਪੰਕਤੀਆਂ ਦੇ ਵਿੱਚ ਹੈ ਆਜ਼ਾਦ, ਜਿਸ ਤੇ ਮੌਤ ਦਾ ਕੋਈ ਡਰ ਨਾ ਹੋਵੇ, ਮੌਤ ਦਾ ਕੋਈ ਸਹਿਮ ਨਾ ਹੋਵੇ, ਉਹ ਖਾਲਸਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 654ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਵਿੱਚ ਭਗਤ ਕਬੀਰ ਜੀ ਨੇ ਮੂਲ ਦੀ ਗੱਲ ਕੀਤੀ, ਤੱਤ ਦੀ ਗੱਲ ਕੀਤੀ ਕਿ ਸਾਨੂੰ ਕਰਨਾ ਕੀ ਚਾਹੀਦਾ ਹੈ। ਤੁਲਨਾ ਦੇ ਤੌਰ ਤੇ ਸਾਨੂੰ ਦੱਸਿਆ ਕਿ ਮਨੁੱਖ ਕਰ ਕੀ ਰਿਹਾ ਹੈ, ਆਪਣੇ ਆਪ ਨੂੰ ਵੇਖ ਕੇ ਖੁਸ਼ ਹੋ ਰਿਹਾ ਹੈ, ਧਨ ਇਕੱਠਾ ਕਰਨ ਦੇ ਵਿੱਚ ਜੁਟਿਆ ਪਿਆ ਹੈ, ਧਾਰਮਿਕ ਕਰਮ ਕਾਂਡਾਂ ਦੇ ਵਿੱਚ ਲੱਗਿਆ ਪਿਆ ਹੈ, ਇੱਕ ਦੂਜੇ ਨਾਲ ਝਗੜੇ 'ਚ ਪਿਆ ਕਿ ਉਹਦਾ ਪ੍ਰਮਾਤਮਾ ਵਧੀਆ ਹੈ ਜਾਂ ਉਹਦਾ ਤਰੀਕਾ ਵਧੀਆ ਹੈ। ਪਰ ਜਿਹੜਾ ਉਹਨਾਂ ਦੇ ਅੰਦਰ ਪਰਮਾਤਮਾ ਵਸਦਾ, ਉਹਦੇ ਨਾਲ ਕਿਸੇ ਨੇ ਵੀ ਸਾਂਝ ਨਹੀਂ ਪਾਈ, ਉਹਦੇ ਨਾਲੋਂ ਬਹੁਤ ਜ਼ਿਆਦਾ ਦੂਰ ਹੋ ਗਏ ਨੇ, ਅਗਿਆਨਤਾ ਦੇ ਵਿੱਚ ਹੀ ਜੀਵਨ ਨੂੰ ਬਤੀਤ ਕਰ ਰਹੇ ਨੇ। ਆਪਣੀ ਸਮਝ ਨਹੀਂ ਹੈ ਕਿ ਕਿਸ ਚੀਜ਼ ਦੇ ਵਿੱਚੋਂ ਸਾਨੂੰ ਆਨੰਦ ਮਿਲਦਾ ਹੈ।
ਇਸ ਘੋਰ ਹਨੇਰੇ ਦੇ ਵਿੱਚ ਸੁਤੇ ਸਿੱਧ ਤੁਰੇ ਜਾ ਰਹੇ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਮਨੁੱਖ ਨੂੰ ਇਸ ਘੁੱਪ ਹਨੇਰੇ ਦੇ ਵਿੱਚ ਚਾਨਣ ਦਾ ਦਾਨ ਬਖਸ਼ੋ। ਹਰ ਮਨੁੱਖ ਨੂੰ ਆਪਣੀ ਸਮਝ ਹੋਵੇ ਤੇ ਉਹ ਐਸੇ ਹੀ ਕੰਮ ਕਰੇ ਜਿਹੜੇ ਉਹਨੂੰ ਸਥਾਈ ਆਨੰਦ ਪ੍ਰਦਾਨ ਕਰਨ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।